ਵਾਹਿਗੁਰੂ ਸਾਹਿਬ ਜੀਓ। ਸੇਵਕ ਕੀ ਮਨਸਾ ਪੂਰੀ ਪਈ,
ਸੇਵਕ ਕੀ ਮਨਸਾ ਪੂਰੀ ਭਈ,
ਸਤਿਗੁਰ ਤੇ ਨਿਰਮਲ ਮਤ ਲਈ।
ਸਤਿਗੁਰ ਤੇ ਨਿਰਮਲ ਮਤ ਲਈ।
ਜਨ ਕਉ ਪ੍ਰਭ ਹੋਇਓ ਦਇਆਲ, ਸੇਵਕ ਕੀਨੋ ਸਦਾ ਨਿਹਾਲ। ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੂਖ ਭਰਮ ਗਿਆ। ਇਛ ਪੁਨੀ ਸ਼ਰਧਾ ਸਭ ਪੂਰੀ, ਰਵ ਰਹਿਆ ਸਦ ਸੰਗ ਹਜੂਰੀ। ਜਿਸ ਕਾ ਸਾ ਤਿਨ ਲਿਆ ਮਿਲਾਈ, ਨਾਨਕ ਭਗਤੀ ਨਾਮ ਸਮਾਈ। ਜਿਸ ਕਾ ਸਾ ਤਿਨ ਲਿਆ ਮਿਲਾਈ, ਨਾਨਕ ਭਗਤੀ ਨਾਮ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠੇ ਹਾਂ। ਇਹ ਉਸ ਵਾਹਿਗੁਰੂ ਪਰਮੇਸ਼ਰ ਜੀ ਦੀ ਕਿਰਪਾ, ਸਤਿਗੁਰਾਂ ਦੇ ਵੱਲੋਂ ਕੀਤਾ ਹੋਇਆ ਤਰਸ ਹੈ। ਸੋ ਵਾਹਿਗੁਰੂ ਪਰਮੇਸ਼ਰ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰੀਏ। ਸ਼੍ਰੀ ਪਾਵਨ ਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਵੀਹਵੀਂ ਅਸ਼ਟਪਦੀ ਦੀ ਇਹ ਤੀਸਰੀ ਪੌੜੀ ਹੈ ਗੁਰਮੁਖੋ। ਪਾਠ ਆਪਾਂ ਸੰਗਤੀ ਰੂਪ ਦੇ ਵਿੱਚ ਕੀਤਾ ਹੈ। ਇਸ ਪੂਰੀ ਅਸ਼ਟਪਦੀ ਦੇ ਵਿੱਚ ਸਤਿਗੁਰੂ ਜੀ ਸਾਨੂੰ ਵਾਹਿਗੁਰੂ ਪਰਮੇਸ਼ਰ ਦੇ ਦਰ ਤੋਂ ਕੀ ਮੰਗਣਾ ਹੈ ਇਹ ਸਾਨੂੰ ਸਿਖਾ ਰਹੇ ਨੇ। ਕੇਵਲ ਇਹ ਨਹੀਂ ਕਹਿ ਰਹੇ ਵੀ ਕੀ ਮੰਗਣਾ ਹੈ, ਨਾਲ ਇਹ ਵੀ ਦੱਸ ਰਹੇ ਨੇ ਵੀ ਕਿਉਂ ਮੰਗਣਾ ਹੈ।
ਕਿਉਂ ਮੰਗਣ ਦਾ ਅਰਥ ਹੈ ਵੀ ਜੋ ਚੀਜ਼ ਗੁਰੂ ਕੋਲੋਂ ਮੰਗੇਗਾ, ਪਰਮੇਸ਼ਰ ਦੇ ਦਰ ਤੋਂ ਮੰਗੇਗਾ, ਉਹਦੇ ਨਾਲ ਤੇਰੀ ਜ਼ਿੰਦਗੀ ਵਿੱਚ ਕੀ ਕੀ ਸੁੱਖ ਆਨੰਦ ਤੈਨੂੰ ਪ੍ਰਾਪਤ ਹੋਵੇਗਾ। ਕਿਉਂਕਿ ਇਹ ਗੁਰਮੁਖੋ ਸਭ ਤੋਂ ਜ਼ਰੂਰੀ ਹੈ ਕਿ ਜੋ ਵੀ ਦਾਤ ਸਿੱਖ ਗੁਰੂ ਦੇ ਕੋਲੋਂ ਮੰਗਦਾ ਹੈ ਨਾ, ਉਹਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਜਿਹੜੀ ਦਾਤ ਮੈਂ ਲੈ ਰਿਹਾ ਉਹਦੇ ਵਿੱਚੋਂ ਮੈਨੂੰ ਮਿਲਣਾ ਕੀ ਹੈ। ਜੇ ਅਸੀਂ ਕੋਈ ਚੀਜ਼ ਗੁਰਮੁਖੋ ਬਾਹਰੀ ਤੌਰ ਤੇ ਲੈਂਦੇ ਹਾਂ, ਮੰਨ ਲਓ ਅਸੀਂ ਬਾਜ਼ਾਰ ਜਾਂਦੇ ਹਾਂ, ਕੁਛ ਚੀਜ਼ਾਂ ਅਸੀਂ ਬਾਜ਼ਾਰ ਚੋਂ ਲੈ ਲੈਂਦੇ ਹਾਂ, ਸਾਨੂੰ ਪਤਾ ਹੁੰਦਾ ਨਾ ਵੀ ਇਹ ਸਾਡੇ ਕਿਹੜੇ ਕੰਮ ਆਉਣਗੀਆਂ, ਇਹ ਸਾਡਾ ਕੰਮ ਸਵਾਰਨਗੀਆਂ ਜਾਂ ਵਿਗਾੜਨਗੀਆਂ। ਜਿਹੜੀ ਚੀਜ਼ ਸਾਡੀ ਜ਼ਿੰਦਗੀ ਨੂੰ ਦੁਖੀ ਕਰਦੀ ਹੋਵੇ ਅਸੀਂ ਕਦੇ ਨਹੀਂ ਮੰਗਦੇ। ਜਿਹੜੀ ਚੀਜ਼ ਨੇ ਘਰ 'ਚ ਸਮੱਸਿਆ ਖੜ੍ਹੀ ਕਰਨੀ ਹੋਵੇ ਅਸੀਂ ਕਦੇ ਨਹੀਂ ਘਰ ਵਿੱਚ ਲੈ ਕੇ ਆਉਂਦੇ। ਤੋ ਗੁਰੂ ਜੀ ਸਾਨੂੰ ਇਹੀ ਸਮਝਾਉਂਦੇ ਨੇ, ਸਿੱਖਾ, ਜਿਸ ਚੀਜ਼ ਨੇ ਤੇਰੀ ਜ਼ਿੰਦਗੀ ਵਿੱਚ ਦੁੱਖ ਭਰਨੇ ਨੇ ਉਹ ਰੱਬ ਕੋਲੋਂ ਨਾ ਮੰਗੀ। ਜਿਸ ਚੀਜ਼ ਨੇ ਤੈਨੂੰ ਦੁਖੀ ਕਰਨਾ ਹੈ ਉਹ ਰੱਬ ਦੇ ਦਰ ਤੋਂ ਕਿਉਂ ਮੰਗਣੀ ਹੈ? ਪਰ ਹੁਣ ਇਹ ਮਨੁੱਖ ਹੈ, ਇਹ ਚੰਚਲ ਮਤ ਬਾਰਕ ਬਪਰੇ ਕੀ ਸਰਪ ਅਗਨ ਕਰ ਮਿਲੈ। ਇਹਦਾ ਸੁਭਾਅ ਇੱਕ ਬੱਚੇ ਵਰਗਾ ਹੈ। ਹੁਣ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਜੋ ਚੀਜ਼ ਮੈਂ ਪਰ ਮਾਂ ਪਿਓ ਕੋਲੋਂ ਮੰਗ ਰਿਹਾ ਇਹ ਮੇਰੇ ਲਈ ਚੰਗੀ ਹੈ ਕਿ ਮਾੜੀ ਹੈ, ਕਿਉਂਕਿ ਬੱਚਾ ਹੈ ਜੀ। ਬੱਚਾ ਕਈ ਵਾਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਸਰਪ ਅਗਨ ਕਰ ਮੇਲੈ, ਸੱਪ ਨੂੰ ਹੱਥ ਪਾ ਲੈਂਦਾ ਤੇ ਰੱਸੀ ਸਮਝਦਾ। ਸੱਪ ਨੂੰ ਹੱਥ ਪਾ ਲਿਆ ਤੇ ਮਨ ਵਿੱਚ ਕੀ ਆ ਵੀ ਰੱਸੀ ਹੈ। ਕਈ ਵਾਰ ਅੱਗ ਦੇ ਵਿੱਚ ਹੱਥ ਪਾ ਲੈਂਦਾ ਵੀ ਸੋਹਣੀ ਬਹੁਤ ਹੈ ਦਿਖਣ ਨੂੰ, ਲਾ ਲਓ, ਆਪਾਂ ਤੇ ਨਹੀਂ ਪਾਉਂਦੇ, ਪਰ ਬੱਚਾ ਕਿਉਂ ਪਾ ਲੈਂਦਾ? ਕਿਉਂਕਿ ਉਹਨੂੰ ਅੱਗ ਵੀ ਸੋਹਣੀ ਲੱਗਦੀ ਹੈ, ਉਹਨੂੰ ਸੱਪ ਵੀ ਪਿਆ ਸੋਹਣਾ ਲੱਗਦਾ ਵੀ ਰੱਸੀ ਹੈ। ਤੋ ਪਾਤਸ਼ਾਹ ਕਹਿੰਦੇ ਬੱਚਾ ਹੈ, ਉਹਦੀ ਮੱਤ ਚੰਚਲ ਹੈ। ਚੰਚਲ ਮੱਤ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਨੂੰ ਹੱਥ ਪਾਇਆ ਜਾਏਗਾ ਉਹ ਚੀਜ਼ਾਂ ਦੁਖੀ ਕਰਨਗੀਆਂ।
ਇਸ ਕਰਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ, ਭਾਈ ਚੰਚਲ ਮੱਤ ਦੇ ਨਾਲ ਨਾ ਗੁਰੂ ਕੋਲੋਂ ਮੰਗਿਆ ਕਰ। ਜੋ ਚੀਜ਼ ਚੰਚਲਤਾਈ ਨਾਲ ਮੰਗੇਗਾ ਉਹ ਚੀਜ਼ ਨੇ ਤੈਨੂੰ ਦੁਖੀ ਕਰਨਾ ਹੈ। ਫਿਰ ਪਾਤਸ਼ਾਹ ਕਿੱਦਾਂ ਮੰਗਾਂ? ਪਾਤਸ਼ਾਹ ਕਹਿੰਦੇ ਮੰਗਣ ਦੇ ਲਈ ਗੁਰੂ ਦੀ ਮੱਤ ਲੈ, ਤੇਰੀ ਮੱਤ ਤਾਂ ਚੰਚਲ ਹੈ ਤੇ ਚੰਚਲ ਮੱਤ ਨਾਲ ਜੋ ਮੰਗੀਏ ਦੁਖੀ ਕਰਦਾ ਹੈ। ਇਸ ਕਰਕੇ ਗੁਰੂ ਕੋਲੋਂ ਕੀ ਮੰਗਣਾ ਹੈ, ਇਹਦੇ ਲਈ ਤੈਨੂੰ ਗੁਰੂ ਦੀ ਮੱਤ ਚਾਹੀਦੀ ਹੈ। ਜਪਜੀ ਸਾਹਿਬ ਦੀ ਬਾਣੀ ਭਾਗਾਂ ਵਾਲਿਓ, ਗੁਰੂ ਨਾਨਕ ਸਾਹਿਬ ਪਾਤਸ਼ਾਹ ਸਾਨੂੰ ਪਹਿਲਾਂ ਇਹੀ ਸਿਖਾਉਂਦੇ ਨੇ ਨਾ, ਗੁਰਾ ਇੱਕ ਦੇ ਬੁਝਾਈ। ਹੇ ਗੁਰੂ ਜੀ ਮੈਨੂੰ ਇੱਕ ਬੁਝਾਈ ਦੇਵੋ। ਬੁਝਾਈ ਦਾ ਅਰਥ ਹੈ ਸੂਝ, ਅਕਲ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਉਹ ਇੱਕ ਵਾਹਿਗੁਰੂ ਪਰਮੇਸ਼ਰ ਜਿਹੜਾ ਸਾਰਿਆਂ ਨੂੰ ਦੇਣ ਵਾਲਾ ਹੈ, ਉਹਨੂੰ ਮੈਂ ਕਦੇ ਭੁੱਲਾਂ ਨਾ, ਮੈਨੂੰ ਇਹ ਸੋਝੀ ਦੇ, ਮੈਨੂੰ ਇਹ ਮੱਤ ਦੇ। ਇਸ ਕਰਕੇ ਚੰਚਲ ਮੱਤ ਨਾਲ ਨਹੀਂ ਮੰਗਣਾ, ਮੰਗਣ ਵਾਸਤੇ ਉੱਚੀ ਮੱਤ ਚਾਹੀਦੀ ਹੈ ਗੁਰਮੁਖੋ, ਤੇ ਉੱਚੀ ਮੱਤ ਮਿਲੇਗੀ ਗੁਰੂ ਦੇ ਕੋਲੋਂ। ਅੱਜ ਗੁਰੂ ਅਰਜਨ ਸਾਹਿਬ ਸਾਨੂੰ ਇਹੀ ਸਮਝਾ ਰਹੇ, ਸੇਵਕ ਕੀ ਮਨਸਾ ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ। ਇੱਥੋਂ ਵਿਚਾਰ ਸ਼ੁਰੂ ਹੋਵੇਗੀ। ਸੇਵਕ ਨੇ ਸਤਿਗੁਰੂ ਦੇ ਕੋਲੋਂ ਜਦੋਂ ਨਿਰਮਲ ਮਤ ਪ੍ਰਾਪਤ ਕੀਤੀ, ਨਿਰਮਲ ਮਤ ਦਾ ਅਰਥ ਹੈ ਉਹ ਮਤ ਜਿਹਦੇ ਵਿੱਚ ਮੈਲ ਨਹੀਂ ਹੋਏਗੀ, ਪਵਿੱਤਰ ਮਤ। ਗੁਰਮੁਖੋ ਗੁਰੂ ਵੱਲੋਂ ਦਿੱਤੀ ਹੋਈ ਮਤ ਤੇ ਨਿਰਮਲ ਹੀ ਹੈ। ਸਾਰੀ ਪੌੜੀ ਹੈ ਨਾ ਜਿਹੜੀ, ਉਹਦਾ ਸੈਂਟਰ ਪੁਆਇੰਟ ਇਹ ਹੈ ਵੀ ਸਤਿਗੁਰ ਤੇ ਨਿਰਮਲ ਮਤ ਲਈ। ਸੇਵਕ ਨੇ, ਸਿੱਖ ਨੇ ਜਦੋਂ ਗੁਰੂ ਦੇ ਕੋਲੋਂ ਪਵਿੱਤਰ ਮੱਤ ਨੂੰ ਪ੍ਰਾਪਤ ਕੀਤਾ, ਨਿਰਮਲ ਸੋਝੀ ਪ੍ਰਾਪਤ ਕੀਤੀ, ਤੇ ਨਿਰਮਲ ਸੋਝੀ ਦੇ ਨਾਲ ਫਿਰ ਕੀ ਕੀ ਅਵਸਥਾ ਬਦਲਦੀ ਹੈ। ਜਦੋਂ ਗੁਰੂ ਦੀ ਨਿਰਮਲ ਮਤ ਪ੍ਰਾਪਤ ਕਰਦੇ ਹਾਂ, ਫਿਰ ਕਿਵੇਂ ਇੱਛਾਵਾਂ ਬਦਲ ਜਾਂਦੀਆਂ ਨੇ, ਕਿਵੇਂ ਗੁਰਮੁਖੋ ਮੰਗਣਾ ਬਦਲ ਜਾਂਦਾ ਹੈ। ਪਾਤਸ਼ਾਹ ਹੀ ਸਮਝਾ ਰਹੇ ਨੇ, ਸੇਵਕ ਕੀ ਮਨਸਾ ਪੂਰੀ ਪਈ ਸੇਵਕ ਦੀ ਮਨ ਦੀ ਇੱਛਾ ਪੂਰੀ ਹੋ ਜਾਂਦੀ ਹੈ ਜਦੋਂ ਉਹ ਗੁਰੂ ਦੇ ਕੋਲੋਂ ਨਿਰਮਲ ਮਤ ਲੈ ਲੈਂਦਾ ਹੈ। ਮਨਸਾ ਦਾ ਅਰਥ ਹੈ ਮਨ ਦੀ ਇੱਛਾ, ਪੂਰੀ ਭਈ ਦਾ ਅਰਥ ਹੈ ਫੁਰਨੇ ਮੁੱਕ ਜਾਂਦੇ ਹੈ, ਪੂਰੇ ਹੋ ਜਾਂਦੇ ਹੈ। ਸੇਵਕ ਦੀ ਮਨ ਦੀ ਇੱਛਾ, ਮਨ ਦੇ ਫੁਰਨੇ ਪੂਰੇ ਭਈ ਦਾ ਅਰਥ ਹੈ ਪੂਰੇ ਹੋ ਜਾਂਦੇ ਨੇ, ਭਾਵ ਰੁਕ ਜਾਂਦੇ ਹੈ। ਮਨ ਦੇ ਫੁਰਨਿਆਂ ਵਿੱਚੋਂ, ਮਨ ਦੀਆਂ ਇੱਛਾਵਾਂ ਦੇ ਵਿੱਚੋਂ ਡਿਮਾਂਡਾਂ ਨਿਕਲਣੀਆਂ ਬੰਦ ਹੋ ਜਾਂਦੀਆਂ ਨੇ। ਇਹ ਮਨ ਸ਼ੁਕਰਾਨੇ 'ਚ ਜੁੜ ਜਾਂਦਾ ਹੈ ਗੁਰਮੁਖੋ। ਜਦੋਂ ਮਨੁੱਖ ਇੱਦਾਂ ਝਾਤੀ ਮਾਰੇਗਾ ਨਾ ਰੱਬ ਦੀਆਂ ਰਹਿਮਤਾਂ ਦੇ ਵੱਲ, ਤੇ ਜਦੋਂ ਗੁਰਬਾਣੀ ਸਾਡੇ ਹਿਰਦੇ 'ਚ ਪ੍ਰਵੇਸ਼ ਕਰੇਗੀ ਨਾ, ਉੱਥੇ ਗੁਰਮੁਖੋ ਸ਼ੁਕਰਾਨਾ ਆਏਗਾ। ਸੇਵਕ ਕੀ ਮਨਸਾ ਪੂਰੀ ਪਈ, ਕਦੋਂ ਜੀ? ਸਤਿਗੁਰ ਤੇ ਨਿਰਮਲ ਮਤ ਲਈ, ਜਦੋਂ ਸਤਿਗੁਰੂ ਦੇ ਕੋਲੋਂ ਪਵਿੱਤਰ ਮਤ ਨੂੰ ਪ੍ਰਾਪਤ ਕੀਤਾ। ਜਨ ਕਉ ਪ੍ਰਭ ਹੋਇਓ ਦਇਆਲ, ਆਪਣੇ ਜਨ ਦੇ ਉੱਪਰ, ਆਪਣੇ ਸੇਵਕ ਦੇ ਉੱਪਰ ਉਹ ਪ੍ਰਭੂ ਸਦਾ ਦਿਆਲੂ ਹੀ ਰਹਿੰਦੇ ਹਨ। ਇਹ ਭਰੋਸਾ ਕਦੋਂ ਹੋਣਾ? ਜਦੋਂ ਗੁਰੂ ਦੀ ਮੱਤ ਹੋਵੇਗੀ। ਜੇ ਗੁਰੂ ਦੀ ਮੱਤ ਨਾ ਹੋਈ ਫਿਰ ਕੀ ਖਾਏਗਾ? ਰੱਬ ਵੀ ਦੁਸ਼ਮਣ ਬਣ ਗਿਆ ਹੁਣ ਤਾਂ। ਫਿਰ ਬੰਦਾ ਇਦਾਂ ਹੀ ਕਹਿੰਦਾ ਨਾ, ਥੋੜ੍ਹਾ ਜਿਹਾ ਦੁੱਖ ਆਵੇ, ਥੋੜ੍ਹੀ ਜਿਹੀ ਚਿੰਤਾ ਆਵੇ, ਥੋੜ੍ਹੀ ਜ਼ਿੰਦਗੀ 'ਚ ਕੋਈ ਸਮੱਸਿਆ ਆਵੇ, ਕੀ ਕਹਿੰਦਾ? ਰੱਬ ਵੀ ਵੈਰੀ ਬਣ ਗਿਆ। ਹੁਣ ਇਹ ਗੁਰੂ ਦੀ ਮੱਤ ਤਾਂ ਨਹੀਂ ਬੋਲਦੀ ਪਈ ਅੰਦਰੋਂ, ਇਹ ਤਾਂ ਸਾਡੀ ਮੱਤ ਬੋਲਦੀ ਪਈ ਹੈ। ਇਹਦਾ ਭਾਵ ਜੇ ਗੁਰੂ ਦੀ ਮੱਤ ਹੁੰਦੀ ਫਿਰ ਇੱਦਾਂ ਨਹੀਂ ਸੀ ਕਹਿਣਾ ਵੀ ਰੱਬ ਵੀ ਵੈਰੀ ਬਣ ਗਿਆ। ਉਲਾਂਭਾ ਤੇ ਦੇਣਾ ਹੀ ਨਹੀਂ, ਉਲਾਹਣੋ ਮੈਂ ਕਾਹੂ ਨਾ ਦਿਓ, ਫਿਰ ਉਲਾਹਣਾ ਮੁੱਕ ਜਾਂਦਾ ਗੁਰਮੁਖ। ਉਲਾਂਭੇ ਸਾਡੀ ਮੱਤ ਵਿੱਚੋਂ ਪੈਦਾ ਹੁੰਦੇ ਨੇ, ਉਲਾਂਭੇ ਸਾਡੇ ਲਾਲਚ ਵਿੱਚੋਂ ਪੈਦਾ ਹੁੰਦੇ ਨੇ। ਇਸ ਕਰਕੇ ਗੁਰੂ ਦੀ ਮੱਤ ਵਿੱਚੋਂ ਸ਼ੁਕਰਾਨਾ ਪੈਦਾ ਹੁੰਦਾ ਹੈ। ਜਨ ਕਉ ਪ੍ਰਭ ਹੋਇਓ ਦਇਆਲ, ਉਹ ਪ੍ਰਭੂ ਆਪਣੇ ਜਨ ਦੇ ਉੱਪਰ ਸਦਾ ਦਿਆਲੂ ਹੀ ਰਹਿੰਦਾ ਹੈ। ਉਹ ਪਰਮੇਸ਼ਰ ਮੇਰੇ ਤੇ ਸਦਾ ਦਿਆਲੂ ਹੀ ਹੈ, ਉਹ ਮੈਨੂੰ ਕਦੇ ਦੁੱਖ ਨਹੀਂ ਦੇ ਸਕਦਾ।
ਇੱਕ ਬੇਨਤੀ ਗੁਰਮੁਖੋ ਮੈਂ ਰਾਤ ਵੀ ਸੰਗਤਾਂ ਨੂੰ ਕੀਤੀ, ਦੁੱਖ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਦੁੱਖ ਸਾਡੇ ਕਰਮਾਂ ਵਿੱਚੋਂ ਪੈਦਾ ਹੁੰਦੇ ਆ, ਕੁਝ ਦੁੱਖ ਸਾਨੂੰ ਰੱਬ ਘਰੋਂ ਮਿਲ ਜਾਂਦੇ ਆ। ਇੱਦਾਂ ਵੀ ਹੁੰਦਾ ਨਾ, ਜਿਹਨੂੰ ਆਦ ਬਿਆਦ ਉਪਾਦ ਕਹਿੰਦੇ ਹਾਂ ਆਪਾਂ। ਜਿਹੜੇ ਦੁੱਖ ਸਾਡੇ ਕਰਮਾਂ ਵਿੱਚੋਂ ਪੈਦਾ ਹੋਏ ਆ ਨਾ, ਕਰਮਾਂ ਦਾ ਅਰਥ ਹੈ ਜੋ ਅਸੀਂ ਕਰਮ ਕੀਤੇ, ਸਾਨੂੰ ਸਿਰਫ ਉਹੀ ਦੁਖੀ ਕਰਦੇ ਆ। ਜਿਹੜੇ ਦੁੱਖ ਸਾਨੂੰ ਰੱਬ ਦੇ ਘਰੋਂ ਮਿਲੇ ਆ ਨਾ, ਉਹ ਦੁੱਖ ਕੀ ਨੇ? ਉਹ ਤਾਂ ਦੁੱਖ ਦਾਰੂ ਸੁੱਖ ਰੋਗ ਭਿਆ ਨਹੀਂ, ਉਹ ਤਾਂ ਦੁੱਖ ਦਾਰੂ ਬਣਦੇ ਨੇ ਸਾਡੀ। ਉਹ ਉਹ ਦੁੱਖ ਦੁੱਖ ਨਹੀਂ ਹੁੰਦੇ, ਅਸਲ ਦੇ ਵਿੱਚ ਉਹ ਐਗਜ਼ਾਮ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਪਾਰ ਕਰਕੇ ਰੱਬ ਦੇ ਘਰ ਵਿੱਚੋਂ ਸ਼ੋਭਾ ਲੈਣੀ ਹੁੰਦੀ ਹੈ। ਕੁਝ ਦੁੱਖ ਇੱਦਾਂ ਦੇ ਵੀ ਹੁੰਦੇ ਨੇ। ਦੇਖੋ ਨਾ, ਬਾਣੀ ਨੇ ਦੋ ਤਰ੍ਹਾਂ ਦੁੱਖਾਂ ਦੀ ਗੱਲ ਕੀਤੀ। ਇੱਕ ਪਾਸੇ ਕਿਹਾ ਦੱਦੈ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣੇ, ਤੇਰੇ ਆਪਣੇ ਕਰਮਾਂ ਦਾ ਕਰਕੇ ਹੈ। ਪਰ ਤੁਸੀਂ ਜਿੰਨੇ ਬੈਠੇ ਹੋ, ਜਿਹੜੇ ਦੁੱਖ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਉੱਤੇ ਆਏ, ਕਿ ਉਹ ਦੁੱਖ ਉਹਨਾਂ ਦੇ ਕਰਮਾਂ ਚੋਂ ਪੈਦਾ ਹੋਏ ਸੀ? ਨਹੀਂ ਨਾ। ਜਿਹੜੀਆਂ ਮੁਸੀਬਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉੱਪਰ ਆਈਆਂ ਨੇ, ਕਿ ਉਹ ਅਸੀਂ ਅਸੀਂ ਇਹ ਸ਼ਬਦ ਵਰਤਣਾ, ਅਸੀਂ ਅਸੀਂ ਬਾਣੀ ਚੋਂ ਬਚਨ ਵੀ ਪੜ੍ਹਦੇ ਹਾਂ ਵੀ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਰੱਬ ਨੂੰ ਭੁੱਲ ਜਾਈਏ ਤੇ ਦੁੱਖ ਰੋਗ ਪੈਦਾ ਹੁੰਦੇ ਆ। ਪਰ ਭਾਗਾਂ ਵਾਲਿਓ, ਕਦੇ ਵੀ ਸੋਚੀਏ, ਜਿਹੜੀਆਂ ਮੁਸੀਬਤਾਂ, ਜਿਹੜੇ ਦੁੱਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉੱਪਰ ਆਏ, ਕੀ ਉਹ ਰੱਬ ਨੂੰ ਭੁੱਲਣ ਤੇ ਆਏ ਸਨ? ਨਹੀਂ ਨਾ। ਉਹ ਦੁੱਖ ਕਿਹੜੇ ਨੇ ਫਿਰ? ਜਿਹੜੇ ਦੁੱਖ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਉੱਪਰ ਨੇ ਨਾ, ਉਹ ਦੁੱਖ ਗੁਰੂ ਗੋਬਿੰਦ ਸਿੰਘ ਨੂੰ ਵੱਡਾ ਕਰਦੇ ਨੇ। ਉਹ ਦੁੱਖਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਹਾਨ ਬਣਾਇਆ। ਉਹਨਾਂ ਦੁੱਖਾਂ, ਉਹਨਾਂ ਮੁਸੀਬਤਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਹਿ ਇਹ ਕਹਿਲਵਾ ਦਿੱਤਾ ਦੁਨੀਆ ਦੇ ਕੋਲੋਂ ਵੀ ਗੁਰੂ ਗੋਬਿੰਦ ਸਿੰਘ ਰੱਬ ਤੇਰੇ ਵਰਗਾ ਹੁੰਦਾ, ਤੇਰੇ ਤੋਂ ਘੱਟ ਨਹੀਂ ਹੁੰਦਾ, ਤੂੰ ਰੱਬ ਤੋਂ ਘੱਟ ਨਹੀਂ ਹੈ। ਅਸੀਂ ਕਹਿੰਦੇ ਆ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਵੱਡਾ ਕੋਈ ਰੱਬ ਹੋ ਹੀ ਨਹੀਂ ਸਕਦਾ। ਉਹਨਾਂ ਦੀਆਂ ਮੁਸੀਬਤਾਂ ਦੇਖ ਕੇ ਕਹਿੰਦੇ ਆ, ਉਹਨਾਂ ਦੀਆਂ ਮੁਸੀਬਤਾਂ ਦੇਖ ਕੇ ਕਹਿੰਦੇ ਆ ਨਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਹਾਨ ਕਿਹਨੇ ਬਣਾਇਆ? ਉਹਨਾਂ ਦੀਆਂ ਮੁਸੀਬਤਾਂ ਨੇ।
ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਮਹਾਨ ਕੋਈ ਨਹੀਂ ਹੈ ਨਾ, ਤੇ ਉਹਦਾ ਕਾਰਨ ਹੈ ਕਿ ਜਿੰਨੇ ਦੁੱਖ, ਜਿੰਨੀਆਂ ਮੁਸੀਬਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉੱਤੇ ਆਈਆਂ, ਉਹਨੀਆਂ ਆਈਆਂ ਕਿਸੇ ਤੇ ਨਹੀਂ। ਉਹਨਾਂ ਦੁੱਖਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮਹਾਨ ਬਣਾਇਆ। ਇਸ ਕਰਕੇ ਕੁਝ ਦੁੱਖ ਐਸੇ ਹੁੰਦੇ ਨੇ ਜਿਹੜੇ ਸਾਨੂੰ ਮਹਾਨ ਬਣਾਉਂਦੇ ਨੇ, ਜਿਹੜੇ ਦੁੱਖ ਸਾਨੂੰ ਵੱਡਾ ਕਰਦੇ ਨੇ ਗੁਰਮੁਖ। ਇਸ ਕਰਕੇ ਇੱਕ ਦੁੱਖ ਉਹ ਹੁੰਦੇ ਨੇ ਜਿਹੜੇ ਸਾਡੇ ਕਰਮਾਂ ਦੇ ਵਿੱਚੋਂ ਪੈਦਾ ਹੋਏ ਹੁੰਦੇ ਨੇ, ਉਹ ਸਾਨੂੰ ਦੁਖੀ ਕਰਦੇ ਆ। ਇਸ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ, ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਤੇਰੀਆਂ ਮੰਗਾਂ ਨੇ ਤੈਨੂੰ ਦੁਖੀ ਕੀਤਾ ਹੋਇਆ ਹੈ। ਪਾਤਸ਼ਾਹ ਕਹਿੰਦੇ ਨੇ ਇਸ ਕਰਕੇ ਭਾਈ ਪਰਮੇਸ਼ਰ ਨਹੀਂ ਦੁੱਖ ਦਿੰਦਾ, ਉਹਦੇ ਤਾਂ ਦੁੱਖ ਦਿੱਤੇ ਹੋਏ ਵੀ ਦਾਰੂ ਬਣਦੇ ਨੇ, ਤਾਂ ਵੱਡੇ ਕਰਦੇ ਨੇ। ਇਹ ਸਾਡੇ ਪੈਦਾ ਕੀਤੇ ਹੋਏ ਦੁੱਖ ਹੀ ਸਾਨੂੰ ਦੁਖੀ ਕਰਦੇ ਆ। ਗੁਰੂ ਪਾਤਸ਼ਾਹ ਕਹਿੰਦੇ ਜਨ ਕੋ ਪ੍ਰਭ ਹੋਇਓ ਦਇਆਲ। ਸਤਿਗੁਰੂ ਦੀ ਮੱਤ ਲਈਏ ਤੇ ਸਮਝ ਪੈਂਦੀ ਹੈ ਉਹ ਵਾਹਿਗੁਰੂ ਪਰਮੇਸ਼ਰ ਤੇ ਸਦਾ ਹੀ ਆਪਣੇ ਸੇਵਕਾਂ ਤੇ ਦਿਆਲੂ ਹੈ। ਸੇਵਕ ਕੀਨੋ ਸਦਾ ਨਿਹਾਲ। ਨਿਹਾਲ ਦਾ ਅਰਥ ਹੁੰਦਾ ਪ੍ਰਸੰਨ, ਸਦੀਵੀ ਖੁਸ਼ੀ। ਸੇਵਕਾਂ ਨੂੰ ਵਾਹਿਗੁਰੂ ਜੀ ਸਦਾ ਹੀ ਪ੍ਰਸੰਨਤਾ ਦਿੰਦੇ ਹਨ। ਜਨਮ ਮਰਨ ਦੁਖ ਭਰਮ ਗਿਆ। ਸਤਿਗੁਰੂ ਦੀ ਮੱਤ ਲਈ ਜ਼ਿੰਦਗੀ ਵਿੱਚੋਂ ਜਨਮਾਂ ਬੰਧਨ ਕਾਟ ਮੁਕਤ ਜਨ ਭਇਆ। ਇਹ ਪਹਿਲੀ ਪੰਕਤੀ ਹੈ ਆ, ਬੰਧਨ ਕਾਟ ਮੁਕਤ ਜਨ ਭਇਆ। ਕਹਿਣ ਲੱਗੇ ਸਤਿਗੁਰੂ ਦੀ ਮੱਤ ਪ੍ਰਾਪਤ ਕੀਤੀ, ਬੰਧਨ ਕਾਟ ਸੇਵਕ ਨੇ ਆਪਣੇ ਬੰਧਨਾਂ ਨੂੰ ਕੱਟਿਆ ਤੇ ਪ੍ਰਭ ਕਾ ਸੇਵਕ ਮੁਕਤੀ ਪ੍ਰਾਪਤ ਕਰ ਗਿਆ, ਵਿਕਾਰਾਂ ਤੋਂ ਬੰਧਨਾਂ ਤੋਂ ਛੁੱਟ ਗਿਆ। ਬੰਧਨ ਕਾਟ ਮੁਕਤ ਜਨ ਭਇਆ, ਪ੍ਰਭ ਕਾ ਜਨ, ਪ੍ਰਭੂ ਦਾ ਸੇਵਕ ਬੰਧਨਾਂ ਨੂੰ ਕੱਟ ਕੇ ਮੁਕਤ ਹੋ ਜਾਂਦਾ ਹੈ ਜਦੋਂ ਗੁਰੂ ਦੀ ਮੱਤ ਲੈਂਦਾ ਹੈ। ਬੰਧਨ ਕਿਹੜੇ ਨੇ ਗੁਰਮੁਖ? ਆਸਾ ਮਨਸਾ ਬੰਧਨੀ ਭਾਈ ਕਰਮ ਧਰਮ ਬੰਧਕਾਰੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਆਸਾ ਮਨਸਾ, ਸਾਡੇ ਮਨ ਦੀਆਂ ਇੱਛਾਵਾਂ, ਸਾਡੇ ਮਨ ਦੀਆਂ ਆਸਾਂ ਡਿਮਾਂਡਾਂ, ਇਹੀ ਸਾਡੇ ਲਈ ਬੰਧਨ ਹੈ, ਇਹੀ ਸਾਨੂੰ ਸੱਚ ਦੇ ਵੱਲ ਤੁਰਨ ਨਹੀਂ ਦਿੰਦੀਆਂ।
ਸਾਡੀ ਜ਼ਿੰਦਗੀ ਦੇ ਔਗਣ ਨੇ ਜਿਹੜੇ ਅਸੀਂ ਧਾਰਨ ਕੀਤੇ ਹੋਏ, ਉਹ ਸਾਡੇ ਲਈ ਬੰਧਨ ਨੇ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਇੱਕ ਹਉਮੈ ਗੁਰਮੁਖੋ ਬੰਧਨ ਹੈ। ਮੈਂ ਮੈਂ ਕਰਨਾ ਇਹ ਵੀ ਇੱਕ ਬੰਧਨ ਹੈ ਨਾ। ਹਉਮੈ ਏਹਾ ਜਾਤ ਹੈ, ਹਉਮੈ ਕਰਮ ਕਮਾਏ, ਹਉਮੈ ਏਹੀ ਬੰਧਨਾ, ਫਿਰ ਫਿਰ ਜੋਨੀ ਪਾਈ। ਮੈਂ ਮੈਂ ਕਰਨਾ ਵੀ ਇੱਕ ਬੰਧਨ ਹੈ। ਮਨ ਦੀਆਂ ਇੱਛਾਵਾਂ, ਮਨ ਦੀਆਂ ਇੱਛਾਵਾਂ, ਇਹ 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 ਵੀ ਸਾਰੇ ਬੰਧਨ ਨੇ। ਇਹ ਸਾਨੂੰ ਪਦਾਰਥਾਂ ਤੋਂ ਗੁਰਮੁਖੋ ਅੱਗੇ ਤੁਰਨੇ ਨਹੀਂ ਦਿੰਦੀਆਂ। ਬੰਧਨ ਦਾ ਕੀ ਅਰਥ ਹੁੰਦਾ ਹੈ? ਮੰਨ ਲਓ ਬੰਦੇ ਦੇ ਜੰਜੀਰ ਪਾਈ ਹੋਈ ਹੈ, ਇੱਕ ਸੰਗਲ ਪਾਏ ਹੋਏ ਨੇ ਉਹਦੇ, ਉਹ ਬੰਧਨ ਨੇ ਨਾ ਉਹਦੇ। ਉਹ ਬੰਧਨ, ਉਹ ਜੰਜੀਰਾਂ ਦਾ ਅਰਥ ਹੈ ਵੀ ਇਹ ਬਹੁਤਾ ਦੂਰ ਤੱਕ ਨਹੀਂ ਤੁਰ ਸਕਦਾ, ਦੋ ਚਾਰ ਕਦਮ ਤੇ ਪੁੱਟ ਲੈਂਦਾ ਹੁੰਦਾ ਜੰਜੀਰਾਂ ਵਾਲਾ ਮਨੁੱਖ। ਬੰਧਨ ਦਾ ਅਰਥ ਇਹ ਹੁੰਦਾ ਹੈ ਜੇ ਉਹ ਜਿਹੜੀਆਂ ਚੀਜ਼ਾਂ ਤੈਨੂੰ ਬਹੁਤਾ ਦੂਰ ਤੱਕ ਨਹੀਂ ਜਾਣ ਦਿੰਦੀਆਂ, ਰੱਬ ਵੱਲ ਨਹੀਂ ਜਾਣ ਦਿੰਦੀਆਂ, ਸੱਚ ਵੱਲ ਨਹੀਂ ਜਾਣ ਦਿੰਦੀਆਂ, ਪਦਾਰਥਾਂ ਦੇ ਵੱਲ, ਮਾਇਆ ਦੇ ਵੱਲ ਤੇ ਤੂੰ ਚਾਰ ਕਦਮ ਪੁੱਟ ਲੈਣਾ, ਪਰ ਉਹ ਜਿਹੜਾ ਸੱਚ ਹੈ, ਪਰਮੇਸ਼ਰ ਹੈ, ਉਹਦਾ ਘਰ ਬੜਾ ਉੱਚਾ ਹੈ, ਇਹ ਬੰਧਨ ਪਾ ਕੇ ਉੱਥੋਂ ਤੱਕ ਨਹੀਂ ਜਾ ਸਕੇਗਾ। ਇਸ ਕਰਕੇ ਬੰਧਨ ਦਾ ਅਰਥ ਹੈ ਸਾਡੀਆਂ ਇੱਛਾਵਾਂ ਜਿਹੜੀਆਂ ਸਾਨੂੰ ਰੱਬ ਦੇ ਵੱਲੋਂ ਰੋਕਦੀਆਂ ਨੇ। ਗੁਰਮੁਖੋ ਸਭ ਕੁਝ ਬੰਧਨ ਹੈ। ਪਾਤਸ਼ਾਹ ਕਹਿੰਦੇ ਕਰਮ ਧਰਮ ਬੰਧਕਾਰੀ। ਕਈ ਵਾਰ ਧਰਮ ਦੇ ਜਿਹੜੇ ਕਰਮ ਨੇ, ਕਰਮ ਦਾ ਕੀ ਅਰਥ ਹੈ? ਰੀਤੀ ਰਿਵਾਜ ਨੇ, ਇਹ ਵੀ ਸਾਡੇ ਲਈ ਬੰਧਨ ਬਣ ਜਾਂਦੇ ਆ। ਜਦੋਂ ਗੁਰੂ ਦੀ ਮੱਤ ਲੈਂਦਾ ਹੈ ਸਿੱਖ, ਪਾਤਸ਼ਾਹ ਕਹਿੰਦੇ ਫਿਰ ਬੰਧਨ ਕਾਟ ਮੁਕਤ ਜਨ ਭਇਆ, ਫਿਰ ਉਹ ਮੁਕਤ ਹੋ ਜਾਂਦਾ ਹੈ, ਆਜ਼ਾਦ ਹੋ ਜਾਂਦਾ ਹੈ, ਉਹਨੂੰ ਦੁਨੀਆ ਦਾ ਕੋਈ ਮੋਹ ਰੋਕ ਨਹੀਂ ਸਕਦਾ। ਇੱਕ ਸਿੱਖ ਹੋਏ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਭਾਈ ਭਿਖਾਰੀ। ਗੁਰਮੁਖੋ ਕਾਬਲ ਰਹਿੰਦੇ ਸੀ, ਕਾਬਲ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸੁਨੇਹਾ ਭੇਜਿਆ ਏਦਾਂ, ਕਹਿਣ ਲੱਗੇ ਭਾਈ ਭਿਖਾਰੀ, ਚਿੱਠੀ ਲਿਖੀ ਨਾ ਏਦਾਂ ਸਿੱਖ ਦੇ ਹੱਥ ਭੇਜੀ, ਅਸੀਂ ਹੁਕਮ ਕਰਦੇ ਹਾਂ ਚਿੱਠੀ ਮਿਲਦਿਆਂ ਸਾਰ ਕਾਬਲ ਦੀ ਮੰਡੀ ਚੋਂ ਘੋੜੇ ਖਰੀਦੀ ਤੇ ਸਾਡੇ ਤੱਕ ਪਹੁੰਚਾ ਦੇਵੀਂ, ਤੁਰ ਪਵੀਂ ਇੱਧਰ ਨੂੰ। ਗੁਰਮੁਖੋ ਸਿੱਖ ਦੀ ਚਿੱਠੀ ਲੈ ਕੇ ਭਾਈ ਭਿਖਾਰੀ ਕੋਲੇ ਪਹੁੰਚ ਗਿਆ, ਕਾਬਲ ਰਹਿੰਦੇ ਸੀ ਉਹ। ਚਿੱਠੀ ਪੜ੍ਹਦਿਆਂ ਸਾਰ ਘਰ ਚੋਂ ਗੁਰਮੁਖੋ ਜੋੜਾ ਪਾਇਆ ਤੇ ਮੰਡੀ ਵੱਲ ਤੁਰ ਪਏ। ਗੁਰੂ ਨੇ ਕਿਹਾ ਸੀ ਨਾ, ਨਾਲ ਦੀ ਨਾਲ ਹੀ ਤੁਰ ਪਈ। ਮੰਡੀ 'ਚ ਗਿਆ, ਦੋ ਘੋੜੇ ਖਰੀਦੇ ਤੇ ਇੰਜ ਚੱਲ ਪਏ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵੱਲ। ਅਜੇ ਪਿੰਡ ਨਗਰ ਤੋਂ ਬਾਹਰ ਵਾਰੀ ਆਏ ਸੀ, ਨਗਰ ਤੋਂ ਆਪਣੇ ਪਿੰਡ ਤੋਂ ਬਾਹਰ ਵਾਰੀ ਆਏ ਸੀ। ਪਿੱਛੋਂ ਘਰਦਿਆਂ ਨੇ ਸੁਨੇਹਾ ਭੇਜਿਆ, ਪੁੱਤ ਬਿਮਾਰ ਹੋ ਗਿਆ ਤੇਰਾ, ਜਲਦੀ ਵਾਪਸ ਆ ਜਾ।
ਜਿਹੜਾ ਸੁਨੇਹਾ ਲੈ ਕੇ ਆਇਆ ਸੀ ਨਾ, ਉਹਨੂੰ ਕਹਿਣ ਲੱਗਾ ਦੁੱਖ ਸੁੱਖ ਰੱਬ ਦੇ ਹੱਥ ਹੈ, ਗੁਰੂ ਅੱਗੇ ਅਰਦਾਸ ਕਰੋ, ਜੋ ਰੱਬ ਦਾ ਭਾਣਾ ਹੋਏਗਾ ਠੀਕ ਹੈ। ਮੈਨੂੰ ਗੁਰੂ ਨੇ ਕਿਹਾ ਮੈਂ ਗੁਰੂ ਵੱਲ ਜਾ ਰਿਹਾ। ਅਜੇ ਗੁਰਮੁਖੋ ਪਿੰਡ ਤੋਂ ਥੋੜੇ ਕਿਲੋਮੀਟਰ ਹੀ ਅੱਗੇ ਗਏ ਸੀ, ਪਿੱਛੋਂ ਸੁਨੇਹਾ ਆ ਗਿਆ, ਭਾਈ ਭਿਖਾਰੀ ਤੇਰਾ ਪੁੱਤ ਮਰ ਗਿਆ, ਵਾਪਸ ਆ ਜਾ। ਉੱਥੇ ਖੜ ਗਏ, ਕਹਿਣ ਲੱਗੇ ਜੋ ਮਰ ਹੀ ਗਿਆ ਹੁਣ ਉਹਦਾ ਕੀ ਕਰਨਾ ਹੈ, ਜਾਓ ਜਾ ਕੇ ਘਰਦਿਆਂ ਨੂੰ ਕਹੋ ਬਾਣੀ ਪੜ੍ਹ ਕੇ ਸੰਸਕਾਰ ਕਰਦੇ ਨੇ ਉਹਦਾ, ਮੈਂ ਗੁਰੂ ਵੱਲ ਚੱਲਿਆ, ਗੁਰੂ ਵੱਲ ਜਾਈਏ ਤੇ ਰੁਕਦੇ ਨਹੀਂ ਹੁੰਦੇ। ਗੁਰਮੁਖੋ ਐਸੇ ਵੀ ਸਿੱਖ ਹੋਏ ਨੇ। ਇਹ ਵੀ ਇੱਕ ਅਵਸਥਾ ਹੈ ਨਾ ਵੀ ਜਿਸ ਗੁਰੂ ਵੱਲ ਜਾ ਰਹੇ ਹਾਂ ਨਾ, ਉਹ ਗੁਰੂ ਜੋ ਕਰੇਗਾ ਭਲਾ ਹੀ ਕਰੇਗਾ। ਮੈਂ ਗੁਰੂ ਵੱਲ ਜਾ ਰਿਹਾ, ਇਸ ਕਰਕੇ ਜੋ ਗੁਰੂ ਨੇ ਕਰਨਾ ਉਹ ਚੰਗਾ ਹੀ ਕਰਨਾ ਹੈ। ਇਦਾਂ ਕਰਕੇ ਤੋ ਪਾਤਸ਼ਾਹ ਕਹਿੰਦੇ ਇਹ ਇਹ ਹੁੰਦੇ ਨੇ। ਇਹ ਨਿਸ਼ਾਨੀ ਕਿਹਦੀ ਹੈ? ਇਹ ਨਿਸ਼ਾਨੀ ਹੈ ਟੁੱਟ, ਬੰਧਨ ਟੁੱਟ ਗਈ, ਮਾਇਆ ਦਾ ਮੋਹ ਖਤਮ ਗੁਰਮੁਖ ਹੋ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਬੰਧਨ ਕਾਟ ਮੁਕਤ ਜਨ ਭਇਆ, ਜਨ ਬੰਧਨਾਂ ਤੋਂ ਮੁਕਤ ਹੋ ਗਿਆ। ਜਨਮ ਮਰਨ ਦੁੱਖ ਭਰਮ ਗਿਆ। ਇਹ ਇਹ ਹੈ ਗੁਰ ਕੀ ਮਤ ਲਈ ਤੇ ਸਤਿਗੁਰ ਤੇ ਨਿਰਮਲ ਮਤ ਲਈ। ਕੀ ਹੋਇਆ? ਜਨਮ ਮਰਨ, ਜਨਮ ਤੇ ਮਰਨ ਦਾ ਦੁੱਖ। ਦੁੱਖ ਦਾ ਕੀ ਅਰਥ ਹੈ ਇੱਥੇ? ਭੈ, ਭਰਮ। ਜ਼ਿੰਦਗੀ ਵਿੱਚੋਂ ਭਰਮ ਖਤਮ ਹੋ ਗਏ, ਜ਼ਿੰਦਗੀ ਵਿੱਚੋਂ ਜਨਮ ਮਰਨ ਦਾ ਭੈ ਡਰ ਖਤਮ ਹੋ ਗਿਆ ਗੁਰਮੁਖੋ। ਹਾਏ ਮੈਂ ਮਰ ਜਾਣਾ ਹੈ, ਇੱਕ ਡਰ ਹੀ ਹੈ ਨਾ, ਰੋਕ ਤੇ ਸਕਦੇ ਨਹੀਂ ਆਪਾਂ। ਇੱਛ ਪੁੰਨੀ ਸ਼ਰਦਾ ਸਭ ਪੂਰੀ। ਜਦੋਂ ਗੁਰੂ ਦੀ ਮੱਤ ਪ੍ਰਾਪਤ ਹੋ ਗਈ, ਫਿਰ ਅੰਦਰ ਦਾ ਮਨ ਕਹਿੰਦਾ ਇੱਛਾਵਾਂ ਪੂਰੀਆਂ ਹੋ ਗਈਆਂ ਨੇ, ਗੁਰੂ ਨੇ ਮੇਰੀਆਂ ਸਾਰੀਆਂ ਹੀ ਇੱਛਾਵਾਂ, ਸਾਰੀਆਂ ਹੀ ਮੰਗਾਂ, ਸਾਰੀਆਂ ਹੀ ਡਿਮਾਂਡ ਪੂਰੀਆਂ ਕਰ ਦਿੱਤੀਆਂ ਨੇ, ਕੁਛ ਰਹਿ ਹੀ ਨਹੀਂ ਗਿਆ। ਰਬ ਰਹਿਆ ਸਦ ਸੰਗ ਹਜੂਰੀ। ਕਹਿਣ ਲੱਗੇ ਰੱਬ ਰਿਹਾ ਸਦ ਸੰਗ ਹਜੂਰੀ, ਉਹ ਸਦਾ ਹੀ ਪਰਮੇਸ਼ਰ ਵਾਹਿਗੁਰੂ ਜੀ ਆਪਣੇ ਸੇਵਕਾਂ ਦੇ ਸਦਾ ਹੀ ਅੰਗ ਸੰਗ ਰਹਿੰਦੇ ਹਨ। ਜਿਸ ਕਾ ਸਾਹ, ਜਿਸ ਪਰਮੇਸ਼ਰ ਦਾ ਸੇਵਕ ਹੈ, ਤਿਨ ਲੀਆ ਮਿਲਾਏ, ਉਸ ਪ੍ਰਭੂ ਨੇ ਆਪਣੇ ਸੇਵਕ ਨੂੰ ਆਪਣੇ ਨਾਲ ਮਿਲਾ ਲਿਆ। ਕਦੋਂ? ਸਤਿਗੁਰ ਤੇ ਨਿਰਮਲ ਮਤ ਲਈ, ਜਦੋਂ ਸਤਿਗੁਰੂ ਕੋਲੋਂ ਪਵਿੱਤਰ ਮਤ ਨੂੰ ਪ੍ਰਾਪਤ ਕੀਤਾ। ਸਾਰੀ ਜਿਹੜੀ ਗੁਰਮੁਖੋ ਪੌੜੀ ਹੈ ਨਾ, ਉਹ ਇੱਥੇ ਖੜੀ ਹੈ। ਸਿੱਖ ਨੇ ਗੁਰੂ ਕੋਲੋਂ ਪ੍ਰਾਪਤ ਕੀ ਕੀਤਾ? ਨਿਰਮਲ ਮਤ ਲਈ ਹੈ।
ਇਹ ਸਭ ਕੁਝ ਵਾਪਰਦਾ ਕਦੋਂ ਹੈ? ਜਦੋਂ ਨਿਰਮਲ ਮਤ ਲਵਾਂਗੇ। ਇੱਕ ਇੱਕ ਬੇਨਤੀ ਸਮਝੋ, ਜਦੋਂ ਗੁਰਮੁਖੋ ਕੋਈ ਬੰਦਾ ਘਰ ਤੋਂ ਚੱਲਦਾ ਹੈ ਨਾ, ਉਹਦੀ ਮੰਜ਼ਿਲ ਦੀ ਪ੍ਰਾਪਤੀ ਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਪਹਿਲਾ ਕਦਮ। ਪੁਰਾਣੇ ਸਮੇਂ ਨਾ ਜਦੋਂ ਘਰਦਿਆਂ ਨੇ ਮਕਾਨ ਬਣਾਉਣਾ ਤੇ ਉਦੋਂ ਕਿਹਾ ਜਾਂਦਾ ਸੀ ਜਿਹੜੀ ਪਹਿਲੀ ਇੱਟ ਨਾ ਧਿਆਨ ਨਾਲ ਰੱਖੋ ਜੀ, ਕਿਉਂਕਿ ਪਹਿਲੀ ਇੱਟ ਨੇ ਹੀ ਇਸ ਮਕਾਨ ਦੀ ਉਸਾਰੀ ਕਰਵਾਉਣੀ ਹੈ। ਜਦੋਂ ਬੰਦਾ ਮੰਜ਼ਿਲ ਵੱਲ ਤੁਰਦਾ ਹੈ, ਉਹਦੇ ਲਈ ਜ਼ਰੂਰੀ ਪਹਿਲਾ ਕਦਮ ਕਿੱਥੇ ਪੁੱਟਿਆ ਜਾ ਰਿਹਾ ਹੈ। ਜੇ ਪਹਿਲਾ ਕਦਮ ਹੀ ਗਲਤ ਪੁੱਟਿਆ ਗਿਆ ਤੇ ਮੰਜ਼ਿਲ ਪਾਸ ਵਾਲੇ ਪਾਸੇ ਤੁਰਿਆ ਹੀ ਨਹੀਂ ਜਾਣਾ। ਪਹਿਲਾ ਤੇ ਪਹਿਲਾ ਕਦਮ ਕੀ ਹੈ? ਗੁਰੂ ਦੀ ਮੱਤ ਲੈਣੀ। ਜੇ ਗੁਰੂ ਦੀ ਮੱਤ ਦੀ ਥਾਂ ਉੱਤੇ ਪਹਿਲਾ ਕਦਮ ਆਪਣੀ ਮਰਜ਼ੀ ਦਾ ਪੁੱਟ ਲਿਆ ਨਾ, ਵੀ ਆਪਣੀ ਮੱਤ ਦਾ ਪੁੱਟ ਲਿਆ, ਤੇ ਫਿਰ ਚੇਤਾ ਰੱਖੋ ਜੀ, ਭੁਲੇਖਾ ਇਹ ਹੋਏਗਾ ਵੀ ਨਜ਼ਦੀਕ ਜਾ ਰਹੇ ਹਾਂ, ਅਸਲੀਅਤ ਇਹ ਆ ਵੀ ਦੂਰ ਜਾ ਰਹੇ ਹਾਂ। ਜਾਣਾ ਹੋਵੇ ਅੰਬਾਲੇ ਨੂੰ, ਚੌਂਕ ਵਿੱਚ ਖੜੇ ਹੋ ਕੇ ਪਹਿਲਾ ਕਦਮ ਪਾਣੀਪਤ ਨੂੰ ਪੁੱਟਿਆ ਗਿਆ, ਸੌਖਾ ਸਮਝ ਲਈਏ, ਉਧਰ ਨੂੰ ਤੁਰ ਪਏ। ਜਿਵੇਂ ਜਿਵੇਂ ਜਾ ਰਹੇ ਹਾਂ ਕਿੱਧਰ ਨੂੰ ਪਹੁੰਚਾਂਗੇ? ਘਰੌਂਦਾ ਪਹੁੰਚੇ ਫਿਰ ਜਾ ਕੇ। ਅੱਛਾ, ਮਨ ਨੇ ਕੀ ਕਹਿਣਾ? ਨਜ਼ਦੀਕ ਹੋ ਗਏ। ਭੁਲੇਖਾ ਤੇ ਹੀ ਹੋਣਾ ਨਾ ਵੀ ਨਜ਼ਦੀਕ ਪਹੁੰਚ ਰਹੇ ਹਾਂ, ਪਰ ਅਸਲੀਅਤ ਕੀ ਹੈ? ਪਹਿਲਾ ਕਦਮ ਗਲਤ ਪੁੱਟਿਆ ਗਿਆ, ਅਸਲੀਅਤ ਇਹ ਆ ਵੀ ਦੂਰ ਹੋ ਰਹੇ ਹਾਂ। ਪਹਿਲਾਂ ਸੱਠ ਕਿਲੋਮੀਟਰ ਸੀ, ਹੁਣ ਅੱਸੀ ਦੂਰ ਹੋ ਗਏ ਹਾਂ। ਮਨ 'ਚ ਭੁਲੇਖਾ ਇਹ ਰਹਿਣਾ ਵੀ ਨਜ਼ਦੀਕ ਜਾ ਰਹੇ ਹਾਂ, ਸੱਚ ਇਹ ਹੋਣਾ ਵੀ ਦੂਰ ਹੋ ਰਹੇ ਹਾਂ। ਕਿਉਂ? ਕਿਉਂਕਿ ਪਹਿਲਾ ਕਦਮ ਗਲਤ ਦਿਸ਼ਾ 'ਚ ਪੁੱਟਿਆ ਗਿਆ। ਬਸ ਆਹ ਸਮਝ ਲਈਏ, ਪਹਿਲਾ ਕਦਮ ਦਾ ਅਰਥ ਹੈ ਮਨ ਮਰਜ਼ੀ ਕਰਨੀ। ਜੇ ਮਨ ਮਰਜ਼ੀ ਦਾ ਪਹਿਲਾ ਕਦਮ ਪੁੱਟ ਲਿਆ ਨਾ, ਫਿਰ ਸੇਵਾ ਵੀ ਹੋਏਗੀ ਤੇ ਦੂਰ ਹੀ ਹੋਵਾਂਗੇ। ਸੇਵਾ ਵੀ ਕਰਾਂਗੇ ਫਿਰ ਦੂਰ ਹੀ ਹੋਵਾਂਗੇ, ਹੁੰਦਾ ਇਦਾਂ। ਇਸ ਕਰਕੇ ਸਭ ਤੋਂ ਪਹਿਲਾ ਕਦਮ ਕੀ ਹੈ? ਗੁਰੂ ਦੀ ਮੱਤ ਲੈਣੀ ਤੇ ਆਪਣੀ ਮਰਜ਼ੀ ਦਾ ਤਿਆਗ ਕਰਨਾ, ਇਹ ਪਹਿਲਾ ਕਦਮ ਹੈ, ਇਹ ਸਹੀ ਪੁੱਟਣਾ ਹੈ। ਪਹਿਲਾ ਕਦਮ ਗੁਰੂ ਦੀ ਮਰਜ਼ੀ, ਆਪਣੀ ਮਰਜ਼ੀ ਦਾ ਤਿਆਗ ਤੇ ਗੁਰੂ ਦੀ ਮੱਤ ਲੈਣੀ ਹੈ।
ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਸ ਕਾ ਸਾਹ ਤਿਨ ਲੀਆ ਮਿਲਾਈ। ਜਿਸ ਕਾ ਸਾਹ ਦਾ ਅਰਥ ਹੈ ਜਿਸ ਪ੍ਰਭੂ ਦਾ ਸੇਵਕ ਸੀ, ਤਿਨ ਲੀਆ, ਉਸ ਪ੍ਰਭੂ ਨੇ ਮਿਲਾਏ, ਉਸ ਪ੍ਰਭੂ ਨੇ ਆਪਣੇ ਵਿੱਚ ਮਿਲਾ ਲਿਆ ਆਪਣੇ ਸੇਵਕ ਨੂੰ, ਆਪਣੇ ਵਰਗਾ ਕਰ ਲਿਆ। ਤਿਨ ਮਿਲਾਏ ਦਾ ਕੀ ਅਰਥ ਹੈ? ਆਪਣੇ ਅੰਦਰ ਮਿਲਾ ਲਿਆ, ਅਰਥ ਆਪਣੇ ਵਰਗਾ ਕਰ ਲਿਆ। ਨਾਨਕ ਭਗਤੀ ਨਾਮ ਸਮਾਏ। ਹੇ ਨਾਨਕ, ਪ੍ਰਭੂ ਦਾ ਸੇਵਕ ਨੂੰ ਜਦੋਂ ਪ੍ਰਭੂ ਜੀ ਆਪਣੇ ਨਾਲ ਮਿਲਾ ਲੈਂਦੇ ਨੇ, ਫਿਰ ਉਹਦਾ ਸੇਵਕ ਚੌਵੀ ਘੰਟੇ ਭਗਤੀ ਨਾਮ ਸਮਾਏ, ਉਹ ਪਰਮੇਸ਼ਰ ਦੀ ਭਗਤੀ ਪ੍ਰਭੂ ਦੇ ਨਾਮ ਦੇ ਵਿੱਚ ਲੀਨ ਰਹਿੰਦਾ ਹੈ। ਫਿਰ ਲਿਵ ਟੁੱਟਦੀ ਨਹੀਂ ਹੈ ਗੁਰਮੁਖੋ। ਇਹ ਇਹ ਸੌਖਾ ਸੌਖਾ ਜਿਹਾ ਕਹਿ ਲਓ, ਫਿਰ ਭਾਵੇਂ ਗੁਰਦੁਆਰੇ ਹੋਵੇ, ਭਾਵੇਂ ਦੁਕਾਨ ਤੇ ਹੋਵੇ, ਦਫ਼ਤਰ ਵਿੱਚ ਹੋਵੇ, ਖੇਤ ਵਿੱਚ ਹੋਵੇ, ਫਿਰ ਸਦਾ ਹੀ ਉਹਦੇ ਪੱਲੇ ਵਿੱਚ ਸੱਚ ਹੁੰਦਾ। ਕਿਤੇ ਥਾਂ ਉੱਤੇ ਵੀ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ, ਮੋਹ ਤੋਂ ਪਰੇ ਹੈ। ਫਿਰ ਇਹ ਨਹੀਂ ਹੈ ਵੀ ਫਿਰ ਆਨੰਦ ਕੱਲਾ ਗੁਰਦੁਆਰੇ ਹੀ ਹੈ, ਮੈਂ ਧਰਮੀ ਕੱਲਾ ਗੁਰਦੁਆਰੇ ਹੀ ਹਾਂ, ਫਿਰ ਹਰ ਥਾਂ ਤੇ ਧਰਮੀ ਹਾਂ। ਕਿਉਂ? ਕਿਉਂਕਿ ਉਹ ਜਿਹੜਾ ਇੱਕ ਰਸ ਮਨ 'ਚ ਪ੍ਰਮਾਤਮਾ ਦਾ ਨਾਮ ਚੱਲ ਰਿਹਾ, ਉਹ ਸਦਾ ਹੀ ਪ੍ਰਭਾਵ ਪਾਉਂਦਾ ਹੈ ਨਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਗੁਰੂ ਦੀ ਮੱਤ ਲੈ, ਜ਼ਿੰਦਗੀ ਵਿੱਚ ਭਰਮ ਖਤਮ ਹੋਣਗੇ, ਨਿਹਾਲਤਾ ਆਏਗੀ, ਬੰਧਨ ਕੱਟੇ ਜਾਣਗੇ, ਜਨਮ ਮੁਕਤ ਹੋ ਜਾਵੇਗਾ, ਜਨਮ ਤੇ ਮਰਨ ਖਤਮ ਹੋ ਜਾਵੇਗਾ, ਇੱਛਾਵਾਂ ਪੂਰੀਆਂ ਹੋਣਗੀਆਂ, ਸਦਾ ਪ੍ਰਭੂ ਦੀ ਹਜ਼ੂਰੀ ਵਿੱਚ ਰਹੇਗਾ, ਭਗਤੀ ਦੇ ਵਿੱਚ ਸਦਾ ਲੀਨਤਾ ਰਹੇਗੀ। ਪਰ ਕਦੋਂ? ਸਤਿਗੁਰ ਤੇ ਨਿਰਮਲ ਮਤ ਲਈ, ਜਦੋਂ ਸੇਵਕ ਆਪਣੇ ਗੁਰੂ ਕੋਲੋਂ ਗੁਰੂ ਦੀ ਮੱਤ ਨੂੰ ਪ੍ਰਾਪਤ ਕਰਦਾ ਹੈ। ਬਸ ਇਹ ਅਰਦਾਸ ਕਰੀਏ, ਪਾਤਸ਼ਾਹ ਸਾਡੇ ਹਿਰਦੇ ਦੇ ਅੰਦਰ ਗੁਰੂ ਜੀ ਤੁਹਾਡੀ ਮੱਤ ਦਾ ਪ੍ਰਕਾਸ਼ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।